ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕਾਲੇ ਰੰਗ ਦੀ ਮਰਸਡੀਜ਼ ਪੰਜਾਬ ਦੇ ਇੱਕ ਪਿੰਡ ਵਿੱਚ ਧੂਮਾਂ ਪੱਟਦੀ ਆ ਰਹੀ ਸੀ, ਧੂੜਾਂ ਪੱਟਦੀ ਆ ਰਹੀ ਸੀ। ਜਿਵੇਂ ਉਹ ਗੱਡੀ ਪਿੰਡ ਵਿੱਚ ਵੜੀ ਸੀ, ਇੰਨੀ ਵਧੀਆ ਗੱਡੀ ਵੇਖ ਕੇ ਪਿੰਡ ਵਾਲੇ ਹੈਰਾਨ ਸੀ ਕਿ ਆਖਰ ਇੰਨੀ ਵੱਡੀ ਗੱਡੀ ਪਿੰਡ ਵਿੱਚ ਕੌਣ ਲੈ ਕੇ ਆਇਆ ਤੇ ਇਹ ਕਿਸ ਦੇ ਘਰੇ ਜਾ ਰਹੀ ਹੈ। ਤਾਂ ਉਹ ਗੱਡੀ ਇੱਕ ਕੱਚੇ ਜਿਹੇ ਘਰ ਦੇ ਅੱਗੇ ਜਾ ਕੇ ਰੁਕ ਜਾਂਦੀ ਹੈ। ਬਸ ਉੱਥੇ ਇੱਕ ਨਾਮ ਦਾ ਹੀ ਕੱਚਾ ਜਿਹਾ ਕੋਠਾ ਸੀ। ਗੱਡੀ ਜਿਵੇਂ ਹੀ ਰੁਕੀ ਸੀ ਤਾਂ ਉਹਦੇ ਵਿੱਚੋਂ ਗੱਡੀ ਚਲਾਉਣ ਵਾਲਾ ਉਤਰਦਾ ਹੈ। ਗੱਡੀ ਚਲਾਉਣ ਵਾਲਾ ਜਿਵੇਂ ਹੀ ਬਾਹਰ ਆਉਂਦਾ ਹੈ ਤਾਂ ਉਸ ਨੂੰ ਦੇਖ ਕੇ ਪਿੰਡ ਵਾਲੇ ਤੇ ਉਸ ਘਰ ਦੇ ਮਾਲਕ ਸਾਰੇ ਹੈਰਾਨ ਰਹਿ ਜਾਂਦੇ ਨੇ। ਉਸ ਗੱਡੀ ਵਿੱਚੋਂ ਪਾਟੇ ਜਿਹੇ ਕੱਪੜੇ ਪਾ ਕੇ, ਮੈਲੇ ਜਿਹੇ ਕੱਪੜੇ ਪਾਇਆ ਆਇਆ ਇੱਕ ਇੱਕ ਇੱਕੀ ਸਾਲ ਦਾ ਮੁੰਡਾ ਉਤਰਦਾ ਹੈ, ਜਿਹਦਾ ਨਾਂ ਸੀ ਹਰਜੋਤ। ਹਰਜੋਤ ਆ ਗੱਡੀ ਲੈ ਕੇ ਆਪਦੇ ਘਰੇ ਆਇਆ ਸੀ। ਹਰਜੋਤ ਨੂੰ ਜਿਵੇਂ ਹਰਜੋਤ ਦੇ ਮਾਪਿਆਂ ਨੇ ਵੇਖਿਆ ਸੀ ਤਾਂ ਇੱਕੋਦਮ ਭੱਜ ਕੇ ਉਸਦੇ ਕੋਲੇ ਆਉਂਦੇ ਨੇ ਤੇ ਹਰਜੋਤ ਨੂੰ ਕਹਿੰਦੇ ਨੇ ਕਿ ਤੂੰ ਇਹ ਗੱਡੀ ਕਿਹਦੀ ਲੈ ਕੇ ਆਇਆ? ਹੁਣ ਤੂੰ ਚੋਰੀ ਕਰਨ ਲੱਗਿਆ? ਹੁਣ ਤੂੰ ਕਿਸੇ ਦੀ ਗੱਡੀ ਚੋਰੀ ਕਰਕੇ ਲਿਆਇਆ? ਤੈਨੂੰ ਅਸੀਂ ਇਹ ਤਾਂ ਨਹੀਂ ਸਿਖਾਇਆ ਸੀ। ਹਰਜੋਤ ਇਸ ਤੋਂ ਅੱਗੇ ਕੁਝ ਬੋਲੇ, ਉਸਦੇ ਮਾਪਿਓ ਉਸ ਨੂੰ ਬਹੁਤ ਜ਼ਿਆਦਾ ਲੜਨ ਲੱਗ ਜਾਂਦੇ ਨੇ। ਇੰਨੇ ਪਿੰਡ ਵਾਲੇ ਵੀ ਉੱਥੇ ਇਕੱਠੇ ਹੋ ਗਏ ਸੀ ਤੇ ਪਿੰਡ ਵਾਲੇ ਵੀ ਹਰਜੋਤ ਕੋਲੇ ਪੁੱਛਣ ਲੱਗ ਰਹੇ ਸੀ ਕਿ ਆਹ ਗੱਡੀ ਤੂੰ ਕਿੱਥੋਂ ਚੋਰੀ ਕਰਕੇ ਲੈ ਕੇ ਆਇਆ ਹੈ? ਤਾਂ ਹਰਜੋਤ ਇੱਕਦਮ ਚੀਕ ਕੇ ਕਹਿੰਦਾ ਹੈ ਕਿ ਮੈਂ ਚੋਰ ਨਹੀਂ ਹਾਂ, ਮੈंने ਕਦੇ ਚੋਰੀ ਨਹੀਂ ਕੀਤੀ, ਇਹ ਗੱਡੀ ਗੱਡੀ ਦੇ ਮਾਲਕ ਨੇ ਮੈਨੂੰ ਗਿਫਟ ਕੀਤੀ ਹੈ। ਇਹ ਗੱਲ ਸੁਣ ਕੇ ਹਰਜੋਤ ਦੇ ਮਾਪਿਓ ਵੀ ਹੈਰਾਨ ਸੀ ਤੇ ਪਿੰਡ ਵਾਲੇ ਵੀ ਹੈਰਾਨ ਸੀ ਵੀ ਇੰਨੀ ਮਹਿੰਗੀ ਕਰੋੜਾਂ ਦੀ ਗੱਡੀ ਇੱਕ ਗਰੀਬ ਜਿਹੇ ਮੁੰਡੇ ਨੂੰ ਕਿਸੇ ਨੇ ਗਿਫਟ ਕਰ ਦਿੱਤੀ, ਇਹ ਤਾਂ ਨਹੀਂ ਹੋ ਸਕਦਾ। ਹਜੇ ਹਰਜੋਤ ਕੁਝ ਦੱਸਣ ਹੀ ਵਾਲਾ ਸੀ ਤਾਂ ਇੰਨੇ ਉੱਥੇ ਤਿੰਨ ਗੱਡੀਆਂ ਮਹਿੰਗੀਆਂ ਮਹਿੰਗੀਆਂ ਆ ਕੇ ਉਸ ਘਰ ਅੱਗੇ ਆ ਕੇ ਰੁਕ ਜਾਂਦੀਆਂ। ਉਹ ਗੱਡੀਆਂ ਵਿੱਚੋਂ ਸੂਟ ਬੂਟ ਪਾਏ ਕੁਝ ਬੰਦੇ ਉਤਰਦੇ ਨੇ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਸ ਤੋਂ ਪਹਿਲਾਂ ਵੀਡੀਓ ਸ਼ੁਰੂ ਕਰੀਏ, ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦੱਬ ਦਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ ਜਿਹਦਾ ਨਾਂ ਸੀ ਹਰਜੋਤ। ਹਰਜੋਤ ਪੜ੍ਹਿਆ ਲਿਖਿਆ ਮੁੰਡਾ ਸੀ। ਉਸ ਦੀ ਉਮਰ ਇੱਕੀ ਸਾਲ ਸੀ। ਉਸ ਦੇ ਮਾਪਿਓ ਬਹੁਤ ਜ਼ਿਆਦਾ ਗਰੀਬ ਸੀ, ਦਿਹਾੜੀ ਮਜ਼ਦੂਰੀ ਕਰਦੇ ਸੀ। ਕਦੇ ਉਹਨਾਂ ਨੂੰ ਦਿਹਾੜੀ ਮਿਲ ਜਾਂਦੀ ਸੀ ਤੇ ਕਦੇ ਦਿਹਾੜੀ ਨਹੀਂ ਮਿਲਦੀ ਸੀ। ਉਹਨਾਂ ਨੂੰ ਹਰਜੋਤ ਤੇ ਪੂਰੀਆਂ ਉਮੀਦਾਂ ਸੀ ਕਿ ਹਰਜੋਤ ਪੜ੍ਹ ਲਿਖ ਕੇ ਕੋਈ ਵੱਡੀ ਨੌਕਰੀ ਲੱਗੇਗਾ, ਪਰ ਹਰਜੋਤ ਕੋਈ ਨੌਕਰੀ ਨਹੀਂ ਲੱਗਿਆ ਸੀ। ਹਰਜੋਤ ਨੇ ਨੌਕਰੀ ਲੱਗਣ ਵਾਸਤੇ ਬਹੁਤ ਜ਼ਿਆਦਾ ਮਿਹਨਤ ਕੀਤੀ, ਪਰ ਉਸ ਨੂੰ ਕਾਮਯਾਬੀ ਨਹੀਂ ਮਿਲੀ। ਸ਼ਾਇਦ ਹਰਜੋਤ ਦੀ ਕਿਸਮਤ ਹਰਜੋਤ ਦਾ ਸਾਥ ਨਹੀਂ ਦੇ ਰਹੀ ਸੀ। ਹਰਜੋਤ ਵੀ ਹੁਣ ਮੱਥਾ ਮਾਰ-ਮਾਰ ਕੇ ਅੱਕ ਚੁੱਕਿਆ ਸੀ। ਉਸਨੇ ਹੁਣ ਸੋਚ ਲਿਆ ਸੀ ਕਿ ਉਸ ਦੀ ਕਿਸਮਤ 'ਚ ਸਰਕਾਰੀ ਨੌਕਰੀ ਨਹੀਂ ਹੈ, ਤਾਂ ਕਰਕੇ ਫਿਰ ਉਹ ਪ੍ਰਾਈਵੇਟ ਨੌਕਰੀ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਉਸ ਨੂੰ ਇੱਕ ਪ੍ਰਾਈਵੇਟ ਨੌਕਰੀ ਮਿਲ ਜਾਂਦੀ ਹੈ, ਪਰ ਉਹਦੇ ਵਿੱਚ ਸੈਲਰੀ ਉਸਦੀ ਬਹੁਤ ਹੀ ਘੱਟ ਸੀ। ਉਸ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਸੀ। ਉਹਨਾਂ ਦੇ ਘਰ ਦੇ ਇੰਨੇ ਖਰਚੇ ਸੀ ਜਿਸ ਕਰਕੇ ਹਰਜੋਤ ਦੀ ਸੈਲਰੀ ਨਾਲ ਘਰ ਵਿੱਚ ਪਾਰ ਨਹੀਂ ਪੈ ਰਹੀ ਸੀ। ਤਾਂ ਹਰਜੋਤ ਸੋਚਦਾ ਹੈ ਕਿ ਕਿਉਂ ਨਾ ਕੋਈ ਆਪਦਾ ਕੰਮ ਕਰ ਲਿੱਤਾ ਜਾਵੇ।
ਉਹ ਸੋਚਦਾ ਹੈ ਕਿ ਆਪ ਦਾ ਕੰਮ ਤਾਂ ਆਪ ਦਾ ਹੀ ਹੁੰਦਾ ਹੈ, ਆਪਾਂ ਆਪਦੇ ਕੰਮ ਦੇ ਆਪ ਮਾਲਕ ਹੋਵਾਂਗੇ, ਕਮਾਈ ਚਾਹੇ ਥੋੜ੍ਹੀ ਹੋ ਜਾਏ ਪਰ ਮਾਲਕ ਤਾਂ ਰਵਾਂਗੇ। ਐਸੇ ਤਰ੍ਹਾਂ ਹਰਜੋਤ ਇੱਕ ਚਾਹ ਦੀ ਦੁਕਾਨ ਛੋਟੀ ਜਿਹੀ ਖੋਲ੍ਹ ਲੈਂਦਾ ਹੈ। ਉਹ ਰੇਹੜੀ ਉੱਤੇ ਹੀ ਚਾਹ ਦਾ ਸਾਰਾ ਸਮਾਨ ਜਚਾ ਲੈਂਦਾ ਹੈ। ਉਹ ਦੁਕਾਨ ਉਸਨੇ ਇੱਕ ਰੇਲਵੇ ਦੇ ਪੁਲ ਥੱਲੇ ਬਣਾਈ ਸੀ। ਉਹ ਰੇਹੜੀ ਰੇਲਵੇ ਦੇ ਪੁਲ ਥੱਲੇ ਲਾਣੀ ਸ਼ੁਰੂ ਕਰ ਦਿੰਦਾ ਹੈ। ਦੂਜੇ ਪਾਸੇ ਤਾਂ ਪਟੜੀਆਂ ਸੀ, ਥੱਲੋਂ ਦੀ ਉਹਦੇ ਤੇ ਕ੍ਰੋਸ ਨਹੀਂ ਕੀਤਾ ਜਾ ਸਕਦਾ ਸੀ ਤੇ ਇੱਕ ਪਾਸੇ ਉੱਥੇ ਦਿਹਾੜੀ ਮਜ਼ਦੂਰੀ ਵਾਲੇ ਲੋਕ ਆਉਂਦੇ ਹੁੰਦੇ ਸੀ, ਚਾਹ ਪੀਣ ਵਾਸਤੇ ਹਰਜੋਤ ਕੋਲੇ ਆ ਜਾਂਦੇ ਸੀ। ਐਸੇ ਤਰ੍ਹਾਂ ਹਰਜੋਤ ਦਾ ਕੰਮ ਵਧੀਆ ਚੱਲ ਪੈਂਦਾ ਹੈ। ਇੰਨਾ ਜ਼ਿਆਦਾ ਵੀ ਨਹੀਂ ਚੱਲਿਆ ਸੀ, ਪਰ ਉਹ ਪ੍ਰਾਈਵੇਟ ਨੌਕਰੀ ਨਾਲੋਂ ਚੰਗਾ ਸੀ। ਐਸੇ ਤਰ੍ਹਾਂ ਹਰਜੋਤ ਦੀ ਜ਼ਿੰਦਗੀ ਲੰਘਣ ਲੱਗ ਰਹੀ ਸੀ। ਜਿੰਨੇ ਵੀ ਪੈਸੇ ਕਮਾਉਂਦਾ ਸੀ, ਉਹ ਆਪਦੇ ਘਰੇ ਲੈ ਜਾਂਦਾ ਸੀ ਤੇ ਆਪਦੇ ਮਾਂ-ਪਿਓ ਦੀ ਸੇਵਾ ਕਰਦਾ ਸੀ। ਉਸਦੇ ਮਾਂ-ਪਿਓ ਨੇ ਉਸ ਨੂੰ ਬਚਪਨ 'ਚ ਹੀ ਸਿਖਾਇਆ ਸੀ ਕਿ ਪੁੱਤ, ਬੇਈਮਾਨੀ ਕਦੇ ਨਹੀਂ ਕਰਨੀ, ਚਾਹੇ ਜੋ ਮਰਜ਼ੀ ਹੋ ਜਾਏ, ਇੱਕ ਦੂਜਿਆਂ ਦੀ ਮਦਦ ਜ਼ਰੂਰ ਕਰਨੀ ਹੈ ਜਿਹਨੂੰ ਮਦਦ ਦੀ ਲੋੜ ਹੋਵੇ। ਆਪਾਂ ਗਰੀਬ ਜ਼ਰੂਰ ਹਾਂ, ਪਰ ਆਪਾਂ ਦਿਲ ਦੇ ਛੋਟੇ ਨਹੀਂ ਹਾਂ। ਐਸੇ ਤਰ੍ਹਾਂ ਹਰਜੋਤ ਆਪਦੇ ਮਾਂ-ਪਿਓ ਦੀ ਇਹ ਸਿੱਖਿਆ ਦਿਲ 'ਚ ਪਾਲ ਲੈਂਦਾ ਹੈ। ਇੱਕ ਦਿਨ ਹਰਜੋਤ ਆਪਦੀ ਰੇਹੜੀ ਤੇ ਚਾਹ ਬਣਾ ਰਿਹਾ ਸੀ ਤੇ ਚਾਹ ਬਣਾ ਕੇ ਥੋੜ੍ਹੀ ਦੂਰ ਦੋ ਮਜ਼ਦੂਰ ਬੈਠੇ ਸੀ, ਉਹਨਾਂ ਨੇ ਚਾਹ ਉਹਦੇ ਕੋਲੇ ਮੰਗਾਈ ਸੀ। ਦੋ ਚਾਹ ਦੇ ਕੱਪ ਲੈ ਕੇ ਉਹ ਮਜ਼ਦੂਰਾਂ ਨੂੰ ਜਿਵੇਂ ਹੀ ਦੇਣ ਗਿਆ, ਪੁਲ ਉੱਤੋਂ ਇੱਕ ਮਹਿੰਗੀ ਜਿਹੀ ਗੱਡੀ ਆ ਕੇ ਉਸ ਦੀ ਰੇਹੜੀ ਉੱਤੇ ਆ ਕੇ ਉਲਟੀ ਹੋ ਕੇ ਗਿਰਦੀ ਹੈ। ਜਿਵੇਂ ਇੱਕਦਮ ਗੱਡੀ ਗਿਰੀ ਸੀ ਤਾਂ ਸਾਰੇ ਉੱਥੇ ਸਹਿਮ ਜਾਂਦੇ ਨੇ, ਕਿਉਂਕਿ ਤਕੜਾ ਐਕਸੀਡੈਂਟ ਹੋਇਆ ਸੀ। ਉਹ ਗੱਡੀ ਇੰਨੀ ਉਚਾਈ ਤੋਂ ਪੁਲ ਤੋਂ ਉਹਦੀ ਰੇਹੜੀ ਉੱਤੇ ਗਿਰੀ ਸੀ। ਉਸ ਦੀ ਰੇਹੜੀ ਵੀ ਜਮਾਂ ਖਿੰਡ ਗਈ ਸੀ ਤੇ ਗੱਡੀ ਵੀ ਬਹੁਤ ਜ਼ਿਆਦਾ ਖਿੰਡ ਗਈ ਸੀ। ਤਾਂ ਹਰਜੋਤ ਇੱਕਦਮ ਭੱਜ ਕੇ ਗੱਡੀ ਵੱਲ ਭੱਜਦਾ ਹੈ ਕਿ ਗੱਡੀ ਵਿੱਚ ਜੋ ਕੋਈ ਵੀ ਹੋਵੇ ਆਪਾਂ ਉਸ ਨੂੰ ਕੱਢ ਲੈਂਦੇ ਹਾਂ। ਤਾਂ ਫਿਰ ਹਰਜੋਤ ਗੱਡੀ ਵਿੱਚ ਵੇਖਦਾ ਹੈ ਕਿ ਇੱਕ ਨੌਜਵਾਨ ਮੁੰਡਾ ਸੀ ਤੇ ਉਹ ਬੇਹੋਸ਼ ਪਿਆ ਸੀ ਤੇ ਉਹਦੇ ਸਰੀਰ 'ਚੋਂ ਖੂਨ ਵੀ ਬਹੁਤ ਜ਼ਿਆਦਾ ਨਿਕਲਣ ਲੱਗ ਰਿਹਾ ਸੀ। ਛੇਤੀ ਛੇਤੀ ਹਰਜੋਤ ਉਸ ਮੁੰਡੇ ਨੂੰ ਕੱਢਣ ਦੀ ਕੋਸ਼ਿਸ਼ ਕਰਦਾ ਹੈ ਤੇ ਉੱਥੇ ਜਿੰਨੇ ਵੀ ਲੋਕ ਸੀ ਉਹ ਸਾਰਿਆਂ ਨੂੰ ਆਵਾਜ਼ਾਂ ਦੇ ਕੇ ਆਪਦੀ ਮਦਦ ਕਰਨ ਵਾਸਤੇ ਕਹਿੰਦਾ ਹੈ। ਜਿਵੇਂ ਉਸ ਮੁੰਡੇ ਨੂੰ ਕੱਢਿਆ ਸੀ ਬਾਹਰ, ਤਾਂ ਹਰਜੋਤ ਦੇਖਦਾ ਹੈ ਕਿ ਇਸ ਸਾਈਡ ਤੇ ਕੋਈ ਸਾਧਨ ਨਹੀਂ ਆਉਂਦਾ। ਹੁਣ ਉਹ ਮੁੰਡੇ ਨੂੰ ਹਸਪੀਟਲ ਕਿਵੇਂ ਲੈ ਕੇ ਜਾਵੇ, ਕਿਉਂਕਿ ਦੂਜੇ ਪਾਸੋਂ ਦੀ ਗਿਆ ਤਾਂ ਉਸ ਨੂੰ ਛੇਤੀ ਛੇਤੀ ਪੁਲ ਤੇ ਪਹੁੰਚਣਾ ਪੈਣਾ ਸੀ, ਉੱਥੇ ਜਾਣ ਕਰਦੇ ਉਸ ਨੂੰ ਜ਼ਿਆਦਾ ਟਾਈਮ ਲੱਗ ਜਾਣਾ ਸੀ ਤੇ ਦੂਜੇ ਪਾਸੇ ਲੀਹਾਂ ਸੀ ਜਿਹਦੇ ਵਿੱਚ ਦੀ ਬੰਦਾ ਤਾਂ ਲੰਘ ਸਕਦਾ ਸੀ ਪਰ ਕੋਈ ਚਾਰ ਪਹੀਆ ਸਾਧਨ ਨਹੀਂ ਲੰਘ ਸਕਦਾ ਸੀ। ਤਾਂ ਹਰਜੋਤ ਉਸ ਮੁੰਡੇ ਨੂੰ ਗੋਦੀ ਚੱਕ ਲੈਂਦਾ ਹੈ ਤੇ ਲੀਹਾਂ ਵੱਲ ਭੱਜਣਾ ਸ਼ੁਰੂ ਕਰ ਦਿੰਦਾ ਹੈ। ਉਹ ਲੀਹਾਂ ਤੇ ਜਾ ਕੇ ਲੀਹਾਂ ਕ੍ਰੋਸ ਕਰਦਾ ਹੈ। ਮੁੰਡੇ ਦੇ ਸਰੀਰ 'ਚੋਂ ਬਹੁਤ ਜ਼ਿਆਦਾ ਖੂਨ ਵਹਿ ਰਿਹਾ ਸੀ। ਤਾਂ ਜਲਦੀ ਜਲਦੀ ਲੀਹਾਂ ਕ੍ਰੋਸ ਕਰਕੇ ਅੱਗੇ ਇੱਕ ਆਟੋ ਵਾਲਾ ਖੜ੍ਹਿਆ ਸੀ ਤੇ ਆਟੋ ਵਿੱਚ ਮੁੰਡੇ ਨੂੰ ਪਾ ਕੇ ਆਟੋ ਵਾਲੇ ਨੂੰ ਛੇਤੀ ਛੇਤੀ ਹਸਪੀਟਲ ਲਿਜਾਣ ਵਾਸਤੇ ਕਹਿੰਦਾ ਹੈ, ਕਿਉਂਕਿ ਆਟੋ ਵਾਲੇ ਉਸਦੇ ਜਾਣਕਾਰ ਸੀ, ਉਹਦੇ ਕੋਲੇ ਜ਼ਿਆਦਾਤਰ ਚਾਹ ਪੀਣ ਵਾਸਤੇ ਆਉਂਦੇ ਹੁੰਦੇ ਸੀ। ਤੇ ਆਟੋ ਵਾਲੇ ਨੇ ਵੀ ਜਿਵੇਂ ਹੀ ਮੁੰਡੇ ਦੀ ਉਹ ਹਾਲਤ ਵੇਖੀ ਸੀ ਤਾਂ ਉਹ ਛੇਤੀ ਆਟੋ ਸਟਾਰਟ ਕਰਕੇ ਇੱਕ ਹਸਪੀਟਲ ਮੰਨੀ ਤੋਰ ਦਿੰਦਾ ਹੈ। ਨਾਲ ਹੀ ਇੱਕ ਵੱਡਾ ਹਸਪੀਟਲ ਸੀ, ਉੱਥੇ ਜਾ ਕੇ ਉਸ ਮੁੰਡੇ ਨੂੰ ਉਹ ਐਡਮਿਟ ਕਰਵਾ ਦਿੰਦਾ ਹੈ ਤੇ ਆਪ ਬਾਹਰ ਬਹਿ ਕੇ ਇੰਤਜ਼ਾਰ ਕਰਨ ਲੱਗ ਜਾਂਦਾ ਹੈ ਤੇ ਆਟੋ ਵਾਲੇ ਨੂੰ ਕਹਿ ਦਿੰਦਾ ਹੈ ਕਿ ਮੈਂ ਤੈਨੂੰ ਉੱਥੇ ਆ ਕੇ ਤੇਰੇ ਪੈਸੇ ਦੇ ਦੇਵਾਂਗਾ। ਐਸੇ ਤਰ੍ਹਾਂ ਆਟੋ ਵਾਲਾ ਉੱਥੋਂ ਚਲਾ ਗਿਆ ਸੀ, ਪਰ ਹਰਜੋਤ ਉੱਥੇ ਬਾਹਰ ਬੈਠਿਆ ਮੁੰਡੇ ਦੇ ਠੀਕ ਹੋਣ ਦਾ ਇੰਤਜ਼ਾਰ ਕਰਨ ਲੱਗ ਰਿਹਾ ਸੀ। ਇੰਨੇ ਹਸਪੀਟਲ ਦੇ ਬਾਹਰ ਇੱਕ ਨਰਸ ਆਉਂਦੀ ਹੈ ਤੇ ਹਰਜੋਤ ਨੂੰ ਆ ਕੇ ਕਹਿੰਦੀ ਹੈ ਕਿ ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਹੈ ਉਸ ਦੇ ਤੁਸੀਂ ਨਾਲ ਆਏ ਹੋ ਜਾਂ ਫਿਰ ਤੁਸੀਂ ਉਸਦੇ ਪਰਿਵਾਰ ਵਾਲੇ ਹੋ? ਤਾਂ ਹਰਜੋਤ ਕਹਿੰਦਾ ਹੈ ਕਿ ਮੈਂ ਤਾਂ ਉਸ ਨੂੰ ਲੈ ਕੇ ਆਇਆ, ਮੈਂ ਨਹੀਂ ਜਾਣਦਾ ਕਿ ਉਹ ਕੌਣ ਹੈ। ਤਾਂ ਫਿਰ ਨਰਸ ਕਹਿੰਦੀ ਹੈ ਕਿ ਉਸ ਦਾ ਖੂਨ ਬਹੁਤ ਜ਼ਿਆਦਾ ਵਹਿ ਗਿਆ ਹੈ ਤੇ ਉਸ ਨੂੰ ਐਮਰਜੈਂਸੀ ਬਲੱਡ ਦੀ ਜ਼ਰੂਰਤ ਹੈ।
ਤਾਂ ਫਿਰ ਹਰਜੋਤ ਕਹਿੰਦਾ ਹੈ ਕਿ ਤੁਸੀਂ ਮੇਰਾ ਬਲੱਡ ਲੈ ਲਵੋ, ਪਰ ਮੁੰਡੇ ਦੀ ਜਾਨ ਬਚਾ ਦਿਓ। ਫਿਰ ਹਰਜੋਤ ਦਾ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਹੈ, ਪਰ ਹਰਜੋਤ ਦਾ ਬਲੱਡ ਗਰੁੱਪ ਉਸ ਮੁੰਡੇ ਨਾਲ ਮੈਚ ਨਹੀਂ ਕਰਿਆ ਸੀ। ਤਾਂ ਫਿਰ ਉਸ ਨੂੰ ਨਰਸ ਕਹਿੰਦੀ ਹੈ ਕਿ ਤੁਸੀਂ ਜਾ ਕੇ ਆਪਦਾ ਬਲੱਡ ਜਮ੍ਹਾਂ ਕਰਵਾ ਦਿਓ ਤੇ ਬਦਲੇ ਵਿੱਚ ਦੂਜਾ ਬਲੱਡ ਲਿਆਓ ਜੋ ਕਿ ਇਸ ਮੁੰਡੇ ਨੂੰ ਚੜ੍ਹੇਗਾ। ਤਾਂ ਹਰਜੋਤ ਜਲਦੀ ਜਲਦੀ ਜਾਂਦਾ ਹੈ ਤੇ ਉੱਥੇ ਜਾ ਕੇ ਆਪਦਾ ਬਲੱਡ ਜਮ੍ਹਾਂ ਕਰਵਾ ਦਿੰਦਾ ਹੈ ਤੇ ਦੂਜਾ ਬਲੱਡ ਜਿਵੇਂ ਹੀ ਲੈਣ ਲੱਗ ਜਾਂਦਾ ਹੈ ਤਾਂ ਬਲੱਡ ਵਾਲੇ ਹਰਜੋਤ ਕੋਲੇ ਬਾਈ ਸੌ ਰੁਪਿਆ ਬਲੱਡ ਐਕਸਚੇਂਜ ਦਾ ਮੰਗਦੇ ਨੇ। ਹਰਜੋਤ ਕੋਲੇ ਦੋ ਹਜ਼ਾਰ ਰੁਪਿਆ ਸੀ, ਕਿਉਂਕਿ ਉਹ ਦੋ ਹਜ਼ਾਰ ਰੁਪਿਆ ਉਸਨੇ ਪਿਛਲੇ ਪੰਜ ਦਿਨਾਂ ਤੋਂ ਇਕੱਠਾ ਕੀਤਾ ਸੀ ਆਪਦੀ ਰੇਹੜੀ ਤੇ ਸਮਾਨ ਲਿਆਉਣ ਵਾਸਤੇ। ਉਸ ਕੋਲੇ ਦੋ ਹਜ਼ਾਰ ਸੀ, ਤਾਂ ਉਹ ਸੋਚਦਾ ਹੈ ਕਿ ਹੁਣ ਮੈਂ ਕੀ ਕਰਾਂ। ਤਾਂ ਫਿਰ ਉਹ ਬਲੱਡ ਵਾਲੇ ਨੂੰ ਕਹਿੰਦਾ ਹੈ ਕਿ ਤੁਸੀਂ ਇੱਕ ਵਾਰ ਦੋ ਹਜ਼ਾਰ ਰੁਪਏ ਲੈ ਲਓ, ਬਾਕੀ ਦੋ ਸੌ ਰੁਪਇਆ ਮੈਂ ਬਾਅਦ 'ਚ ਆ ਕੇ ਦੇ ਦੇਵਾਂਗਾ। ਪਰ ਅੱਗੋਂ ਬਲੱਡ ਵਾਲੇ ਕਹਿੰਦੇ ਨੇ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਅਸੀਂ ਤੈਨੂੰ ਨਹੀਂ ਜਾਣਦੇ ਤੂੰ ਕੌਣ ਹੈ, ਤੁਸੀਂ ਬਾਈ ਸੌ ਰੁਪਏ ਦੇ ਜਾਓ ਤੇ ਇਹ ਬਲੱਡ ਲੈ ਜਾਓ। ਹਰਜੋਤ ਬੜੀਆਂ ਮਿੰਨਤਾਂ ਕਰਦਾ ਹੈ ਕਿ ਬਲੱਡ ਐਮਰਜੈਂਸੀ 'ਚ ਚਾਹੀਦਾ ਹੈ, ਪਰ ਉਹ ਬਲੱਡ ਵਾਲੇ ਬਿਲਕੁਲ ਨਹੀਂ ਮੰਨ ਰਹੇ ਸੀ। ਤਾਂ ਹਰਜੋਤ ਦੇ ਹੱਥ ਤੇ ਇੱਕ ਘੜੀ ਬੰਨ੍ਹੀ ਹੋਈ ਸੀ ਜੋ ਉਸਦੇ ਬਾਪੂ ਨੇ ਉਸਦੇ ਬਰਥਡੇ ਤੇ ਉਸ ਨੂੰ ਗਿਫਟ ਕੀਤੀ ਸੀ। ਦਿਹਾੜੀਆਂ ਮਜ਼ਦੂਰੀਆਂ ਕਰਕੇ ਉਸਨੇ ਪੈਸੇ ਇਕੱਠੇ ਕਰਕੇ ਆਪਦੇ ਪੁੱਤ ਨੂੰ ਗਿਆਰਾਂ ਸੌ ਰੁਪਈਆਂ ਦੀ ਉਹ ਘੜੀ ਗਿਫਟ ਕੀਤੀ ਸੀ। ਗਿਆਰਾਂ ਸੌ ਰੁਪਈਆ ਉਹਨਾਂ ਵਾਸਤੇ ਬਹੁਤ ਜ਼ਿਆਦਾ ਸੀ। ਹਰਜੋਤ ਆਪਦੇ ਬਾਪੂ ਦੇ ਗਿਫਟ ਨੂੰ ਸਾਂਭ ਸਾਂਭ ਕੇ ਰੱਖਦਾ ਸੀ। ਉਸ ਘੜੀ ਨੂੰ ਬੰਨੇ ਹੋਏ ਉਹਨੂੰ ਤਿੰਨ ਸਾਲ ਹੋ ਚੁੱਕੇ ਸੀ। ਤਾਂ ਹੁਣ ਹਰਜੋਤ ਕੋਲੇ ਕੋਈ ਜਰੀਆ ਨਹੀਂ ਸੀ ਕਿ ਉਹ ਬਲੱਡ ਕਿਵੇਂ ਲੈ ਕੇ ਜਾਵੇ। ਤਾਂ ਫਿਰ ਉਹ ਘੜੀ ਬਲੱਡ ਵਾਲਿਆਂ ਨੂੰ ਕਹਿੰਦਾ ਕਿ ਮੈਂ ਘੜੀ ਤੁਹਾਡੇ ਕੋਲੇ ਰੱਖ ਜਾਂਦਾ ਤੇ ਤੁਹਾਨੂੰ ਦੋ ਸੌ ਰੁਪਇਆ ਦੇ ਕੇ ਮੈਂ ਆਪਦੀ ਘੜੀ ਵਾਪਸ ਲੈ ਜਾਵਾਂਗਾ। ਤਾਂ ਬਲੱਡ ਵਾਲਾ ਉਸ ਵੱਲ ਗੌਰ ਨਾਲ ਦੇਖਦਾ ਹੈ ਤੇ ਉਹ ਸਮਝ ਜਾਂਦਾ ਹੈ ਕਿ ਬੰਦੇ ਦੀ ਹੋ ਸਕਦਾ ਸੱਚੀ ਮਜਬੂਰੀ ਹੋਵੇ ਤਾਂ ਹੀ ਆ ਇਸ ਤਰ੍ਹਾਂ ਕਰਨ ਲੱਗ ਰਿਹਾ। ਤਾਂ ਫਿਰ ਉਹ ਘੜੀ ਰੱਖ ਲੈਂਦਾ ਹੈ ਤੇ ਕਹਿ ਦਿੰਦਾ ਹੈ ਕਿ ਦੋ ਸੌ ਰੁਪਇਆ ਲੈ ਕੇ ਆ ਜਿਓ ਤੇ ਆਪਦੀ ਘੜੀ ਜਦੋਂ ਮਰਜ਼ੀ ਲੈ ਜਿਓ। ਐਸੇ ਤਰ੍ਹਾਂ ਹਰਜੋਤ ਨੇ ਬਲੱਡ ਦਾ ਬੰਦੋਬਸਤ ਕਰ ਲਿਆ ਸੀ ਤੇ ਛੇਤੀ ਛੇਤੀ ਲਿਜਾ ਕੇ ਉਹ ਬਲੱਡ ਹਸਪੀਟਲ 'ਚ ਦਿੰਦਾ ਹੈ ਤੇ ਹਸਪੀਟਲ 'ਚ ਉਸ ਮੁੰਡੇ ਨੂੰ ਬਲੱਡ ਚੜਾਇਆ ਜਾਂਦਾ ਹੈ। ਹਰਜੋਤ ਸੋਚ ਰਿਹਾ ਸੀ ਕਿ ਜੇ ਬਲੱਡ ਵਾਲਾ ਘੜੀ ਨਾਲ ਨਾ ਮੰਨੇਗਾ ਤਾਂ ਉਸ ਦੀ ਜੇਬ 'ਚ ਉਸ ਦਾ ਮੋਬਾਈਲ ਵੀ ਸੀ, ਉਹ ਮੋਬਾਈਲ ਦੇ ਕੇ ਉੱਥੋਂ ਬਲੱਡ ਲੈ ਜਾਵੇਗਾ, ਪਰ ਉਸ ਦੀ ਲੋੜ ਨਹੀਂ ਪਈ ਸੀ। ਬਲੱਡ ਵਾਲੇ ਨੇ ਘੜੀ ਦੇ ਬਦਲੇ ਹੀ ਹਰਜੋਤ ਨੂੰ ਬਲੱਡ ਦੇ ਦਿੱਤਾ ਸੀ। ਹੁਣ ਫੇਰ ਹਰਜੋਤ ਬਾਹਰ ਬੈਠ ਗਿਆ ਸੀ ਤੇ ਮੁੰਡੇ ਦੇ ਠੀਕ ਹੋਣ ਦਾ ਇੰਤਜ਼ਾਰ ਕਰਨ ਲੱਗ ਰਿਹਾ ਸੀ। ਉਹ ਮੁੰਡੇ ਦੀ ਕਿਸਮਤ ਚੰਗੀ ਸੀ, ਉਹਦੇ ਸਿਰ 'ਚ ਚੋਟ ਨਹੀਂ ਆਈ ਸੀ। ਉਹਦੇ ਬੋਡੀ ਤੇ ਹੋਰ ਕਿਧਰੇ ਚੋਟਾਂ ਆਈਆਂ ਸੀ, ਪਰ ਸਿਰ 'ਚ ਇੰਨੀ ਜ਼ਿਆਦਾ ਚੋਟ ਨਹੀਂ ਆਈ ਸੀ, ਥੋੜ੍ਹੀਆਂ ਬਹੁਤ ਸਿਰ 'ਚ ਖਰੋਂਚਾਂ ਲੱਗੀਆਂ ਸੀ। ਗੱਡੀ ਵਿੱਚ ਲੱਗੇ ਏਅਰ ਬੈਗਾਂ ਕਰਕੇ ਮੁੰਡੇ ਦੀ ਜਾਨ ਬਚ ਗਈ ਸੀ। ਲਗਭਗ ਦੋ ਘੰਟੇ ਹਰਜੋਤ ਹਸਪੀਟਲ ਦੇ ਬਾਹਰ ਬੈਠਾ ਰਹਿੰਦਾ ਹੈ। ਫਿਰ ਥੋੜ੍ਹੀ ਦੇਰ ਬਾਅਦ ਨਰਸ ਬਾਹਰ ਆਉਂਦੀ ਹੈ ਤੇ ਨਰਸ ਆ ਕੇ ਹਰਜੋਤ ਨੂੰ ਦੱਸਦੀ ਹੈ ਕਿ ਮੁੰਡੇ ਨੂੰ ਬਲੱਡ ਚੜ੍ਹ ਗਿਆ, ਹੁਣ ਮੁੰਡਾ ਖਤਰੇ ਤੋਂ ਜਮਾਂ ਬਾਹਰ ਹੈ, ਹੁਣ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਜਿਵੇਂ ਹਰਜੋਤ ਨੇ ਇਹ ਗੱਲ ਸੁਣੀ ਸੀ ਤਾਂ ਇੱਕਦਮ ਉਹ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦਾ ਹੈ ਕਿ ਉਸ ਦੀ ਜਾਨ ਬਚਾ ਲਿੱਤੀ। ਐਸੇ ਤਰ੍ਹਾਂ ਫਿਰ ਉੱਥੋਂ ਖੜ੍ਹਾ ਹੋ ਕੇ ਆਪਦੇ ਘਰ ਵੱਲ ਚੱਲ ਪੈਂਦਾ ਹੈ। ਹਜੇ ਹਰਜੋਤ ਹਸਪੀਟਲ ਚੋਂ ਬਾਹਰ ਹੀ ਨਹੀਂ ਨਿਕਲਿਆ ਸੀ ਤਾਂ ਉੱਥੇ ਇੱਕ ਮਹਿੰਗੀ ਜਿਹੀ ਗੱਡੀ ਆ ਕੇ ਰੁਕਦੀ ਹੈ। ਉਹਦੇ ਵਿੱਚੋਂ ਚਾਰ ਲੋਕ ਸੂਟਡ ਬੂਟਡ ਵਾਲੇ ਜਲਦੀ ਜਲਦੀ ਉਸ ਹਸਪੀਟਲ ਦੇ ਅੰਦਰ ਜਾਂਦੇ ਨੇ। ਉਹ ਹਰਜੋਤ ਦੇ ਕੋਲ ਦੀ ਲੰਘ ਕੇ ਜਾਂਦੇ ਨੇ ਤੇ ਹਰਜੋਤ ਉਹਨਾਂ ਨੂੰ ਵੀ ਇੱਕ ਨਜ਼ਰ ਵੇਖਦਾ ਹੈ। ਤਾਂ ਫਿਰ ਹਰਜੋਤ ਹਸਪੀਟਲ ਦੇ ਬਾਹਰ ਆ ਜਾਂਦਾ ਹੈ।
ਹੁਣ ਉਹਨਾਂ ਦੀ ਗੱਡੀ ਹਸਪੀਟਲ ਦੇ ਬਾਹਰ ਖੜੀ ਸੀ। ਬੜੀ ਮਹਿੰਗੀ ਗੱਡੀ ਸੀ ਤੇ ਬੜੀ ਸੋਹਣੀ ਗੱਡੀ ਸੀ। ਤਾਂ ਹਰਜੋਤ ਕੋਲੇ ਰਿਹਾ ਨਹੀਂ ਜਾਂਦਾ, ਉਹਦਾ ਜੀ ਲਲਚਾ ਜਾਂਦਾ ਹੈ। ਉਹ ਸੋਚਦਾ ਹੈ ਕਿ ਕਿਉਂ ਨਾ ਮੈਂ ਇਹਦੇ ਨਾਲ ਇੱਕ ਸੈਲਫੀ ਖਿੱਚ ਲਵਾਂ। ਤਾਂ ਫਿਰ ਉਹ ਗੱਡੀ ਕੋਲੇ ਖੜ ਕੇ ਸੈਲਫੀਆਂ ਖਿੱਚਣ ਲੱਗ ਜਾਂਦਾ ਹੈ। ਸੈਲਫੀਆਂ ਖਿੱਚਣ ਤੋਂ ਪਹਿਲਾਂ ਉਹ ਆਪਦੇ ਕੱਪੜੇ ਸਾਫ਼ ਕਰ ਰਿਹਾ ਸੀ, ਕਿਉਂਕਿ ਉਸਦੇ ਕੱਪੜਿਆਂ ਤੇ ਖੂਨ ਬਹੁਤ ਜ਼ਿਆਦਾ ਲੱਗ ਚੁੱਕਿਆ ਸੀ। ਉਹ ਤਾਂ ਸ਼ੁਕਰ ਸੀ ਕਿ ਉਸਦੇ ਕੱਪੜੇ ਡਾਰਕ ਰੰਗ ਦੇ ਸੀ, ਖੂਨ ਦੇ ਧੱਬੇ ਜ਼ਿਆਦਾ ਨਹੀਂ ਦਿਖ ਰਹੇ ਸੀ। ਇੱਧਰ ਉਹ ਗੱਡੀ ਵਾਲੇ ਲੋਕ ਜਿਵੇਂ ਹਸਪੀਟਲ ਦੇ ਅੰਦਰ ਜਾਂਦੇ ਨੇ ਤੇ ਰਿਸੈਪਸ਼ਨ ਤੇ ਜਾ ਕੇ ਪੁੱਛਦੇ ਨੇ ਕਿ ਇਸ ਤਰ੍ਹਾਂ ਦਾ ਕੋਈ ਮੁੰਡਾ ਹੈ ਜਿਸ ਦਾ ਐਕਸੀਡੈਂਟ ਹੋਇਆ ਹੈ। ਤਾਂ ਫਿਰ ਰਿਸੈਪਸ਼ਨ ਵਾਲੀ ਕੁੜੀ ਉਹਨਾਂ ਨੂੰ ਉਸ ਮੁੰਡੇ ਬਾਰੇ ਦੱਸਦੀ ਹੈ। ਫਿਰ ਉਹ ਲੋਕ ਜਾ ਕੇ ਡਾਕਟਰ ਨੂੰ ਮਿਲਦੇ ਨੇ, ਤਾਂ ਡਾਕਟਰ ਉਹਨਾਂ ਨੂੰ ਦੱਸਦਾ ਹੈ ਕਿ ਜੇ ਇਸ ਨੂੰ ਲਿਆਉਣ 'ਚ ਦੋ ਮਿੰਟ ਦੀ ਵੀ ਦੇਰੀ ਹੋ ਜਾਂਦੀ, ਫਿਰ ਅਸੀਂ ਇਸ ਦੀ ਜਾਨ ਨਹੀਂ ਬਚਾ ਸਕਦੇ ਸੀ। ਜਿਹੜਾ ਮੁੰਡਾ ਇਸ ਨੂੰ ਇੰਨੀ ਛੇਤੀ ਲੈ ਕੇ ਆਇਆ, ਦਰਅਸਲ ਉਹ ਉਸ ਮੁੰਡੇ ਦੇ ਮਾਪਿਓ ਸੀ। ਤਾਂ ਫਿਰ ਉਸ ਮੁੰਡੇ ਦੇ ਮਾਪਿਓ ਡਾਕਟਰ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ। ਜਿਵੇਂ ਉਹਨਾਂ ਨੇ ਡਾਕਟਰ ਦਾ ਧੰਨਵਾਦ ਕੀਤਾ ਸੀ, ਤਾਂ ਅੱਗੋਂ ਡਾਕਟਰ ਕਹਿੰਦਾ ਹੈ ਕਿ ਜੇ ਤੁਸੀਂ ਧੰਨਵਾਦ ਕਰਨਾ ਹੈ ਤਾਂ ਉਸ ਮੁੰਡੇ ਦਾ ਕਰੋ ਜਿਹੜਾ ਇਹਨੂੰ ਸਹੀ ਟਾਈਮ ਤੇ ਇੱਥੇ ਲੈ ਕੇ ਆਇਆ। ਸਿਰਫ ਲੈ ਕੇ ਨਹੀਂ ਆਇਆ, ਉਸਨੇ ਬਲੱਡ ਵੀ ਅਰੇਂਜ ਕੀਤਾ। ਜਿਵੇਂ ਆ ਗੱਲ ਉਸ ਮੁੰਡੇ ਦੇ ਮਾਪਿਓ ਨੇ ਸੁਣੀ ਸੀ, ਤਾਂ ਉਹ ਡਾਕਟਰ ਨੂੰ ਪੁੱਛਦੇ ਨੇ ਕਿ ਉਹ ਮੁੰਡਾ ਕਿੱਥੇ ਹੈ। ਤਾਂ ਫਿਰ ਡਾਕਟਰ ਨਰਸ ਨੂੰ ਬੁਲਾਉਂਦਾ ਹੈ ਤੇ ਉਸ ਮੁੰਡੇ ਕੋਲੇ ਲਿਜਾਣ ਵਾਸਤੇ ਕਹਿੰਦਾ ਹੈ। ਨਰਸ ਨਾਲ ਜਾਣ ਤੋਂ ਪਹਿਲਾਂ ਮੁੰਡੇ ਦੇ ਮਾਪਿਓ ਕਹਿੰਦੇ ਨੇ ਕਿ ਅਸੀਂ ਮੁੰਡੇ ਨੂੰ ਮਿਲਣਾ ਚਾਹੁੰਦੇ ਹਾਂ। ਤਾਂ ਅੱਗੋਂ ਡਾਕਟਰ ਕਹਿੰਦਾ ਹੈ ਕਿ ਤੁਸੀਂ ਅਜੇ ਮੁੰਡੇ ਨੂੰ ਨਹੀਂ ਮਿਲ ਸਕਦੇ, ਉਹ ਐਮਰਜੈਂਸੀ ਵਿੱਚ ਹੈ, ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਜਿਵੇਂ ਆ ਗੱਲ ਉਸ ਮੁੰਡੇ ਦੇ ਮਾਪਿਓ ਨੇ ਸੁਣੀ ਸੀ, ਤਾਂ ਫਿਰ ਉਹ ਨਰਸ ਨਾਲ ਚਲੇ ਜਾਂਦੇ ਨੇ। ਬਾਹਰ ਆ ਕੇ ਨਰਸ ਨੇ ਜਿਹੜੀ ਜਗ੍ਹਾ ਦੱਸੀ ਸੀ, ਉੱਥੇ ਕੋਈ ਨਹੀਂ ਸੀ, ਉਹ ਸੀਟ ਖਾਲੀ ਪਈ ਸੀ। ਤਾਂ ਫਿਰ ਨਰਸ ਇੱਧਰ ਉੱਧਰ ਵੇਖਣ ਲੱਗ ਜਾਂਦੀ ਹੈ। ਇੱਧਰ ਉੱਧਰ ਵੇਖਦੇ ਜਿਵੇਂ ਨਿਗਾਹ ਉਸਦੀ ਸੈਲਫੀਆਂ ਖਿੱਚਦੇ ਹਰਜੋਤ ਤੇ ਪੈਂਦੀ ਹੈ, ਤਾਂ ਉਸਦੇ ਚਿਹਰੇ ਤੇ ਮੁਸਕਾਨ ਆ ਜਾਂਦੀ ਹੈ। ਤਾਂ ਫਿਰ ਉਹ ਐਕਸੀਡੈਂਟ ਵਾਲੇ ਮੁੰਡੇ ਦੇ ਮਾਪਿਆਂ ਨੂੰ ਦੱਸਦੀ ਹੈ ਕਿ ਉਹ ਸਾਹਮਣੇ ਜੋ ਮੁੰਡਾ ਸੈਲਫੀਆਂ ਖਿੱਚ ਰਿਹਾ, ਉਹੀ ਮੁੰਡਾ ਤੁਹਾਡੇ ਮੁੰਡੇ ਨੂੰ ਇੱਥੇ ਲੈ ਕੇ ਆਇਆ ਹੈ। ਜਿਹੜੇ ਮੁੰਡੇ ਦਾ ਐਕਸੀਡੈਂਟ ਹੋਇਆ ਸੀ, ਉਸ ਦਾ ਨਾਂ ਸੰਨੀ ਸੀ ਤੇ ਸੰਨੀ ਦੇ ਮਾਪਿਓ ਬਹੁਤ ਜ਼ਿਆਦਾ ਅਮੀਰ ਸੀ, ਕਰੋੜਪਤੀ ਫਰਮ ਸੀ ਉਹ। ਉਹਨਾਂ ਨੂੰ ਪੈਸਿਆਂ ਦਾ ਕੋਈ ਘਾਟਾ ਨਹੀਂ ਸੀ, ਪਰ ਸੰਨੀ ਉਹਨਾਂ ਦੀ ਕੱਲੀ ਕੇਰੀ ਔਲਾਦ ਸੀ। ਉਹਨਾਂ ਨੇ ਘਣੇ ਵਾਰੀ ਸੰਨੀ ਨੂੰ ਸਮਝਾਇਆ ਸੀ ਕਿ ਗੱਡੀ ਜ਼ਿਆਦਾ ਤੇਜ਼ ਨਾ ਚਲਾਇਆ ਕਰ, ਆਰਾਮ ਨਾਲ ਚਲਾਇਆ ਕਰ। ਜ਼ਿਆਦਾਤਰ ਤਾਂ ਉਹ ਸੰਨੀ ਨੂੰ ਗੱਡੀ ਨਹੀਂ ਲਿਜਾਉਣ ਦਿੰਦੇ ਸੀ, ਪਰ ਸੰਨੀ ਜਿੱਦ ਕਰਕੇ ਗੱਡੀ ਲੈ ਜਾਂਦਾ ਸੀ ਤੇ ਅੱਜ ਉਹ ਗੱਡੀ ਬਹੁਤ ਜ਼ਿਆਦਾ ਤੇਜ਼ ਚਲਾਉਣ ਲੱਗ ਰਿਹਾ ਸੀ, ਇਸ ਕਰਕੇ ਉਸ ਦਾ ਐਕਸੀਡੈਂਟ ਹੋਇਆ ਸੀ। ਤਾਂ ਸੰਨੀ ਦੇ ਮਾਪਿਓ ਹਰਜੋਤ ਕੋਲੇ ਆ ਜਾਂਦੇ ਨੇ। ਹਰਜੋਤ ਨੂੰ ਸੈਲਫੀਆਂ ਖਿੱਚਦੇ ਦੇਖਦੇ ਉਹਨਾਂ ਦੇ ਚਿਹਰੇ ਤੇ ਵੀ ਮੁਸਕਾਨ ਆ ਜਾਂਦੀ ਹੈ। ਹਰਜੋਤ ਨੇ ਜਿਵੇਂ ਦੇਖਿਆ ਸੀ ਕਿ ਗੱਡੀ ਦੇ ਮਾਲਕ ਆ ਗਏ ਨੇ, ਤਾਂ ਇੱਕਦਮ ਉਹ ਡਰ ਜਾਂਦਾ ਹੈ ਕਿ ਇਹ ਉਹਨੂੰ ਲੜਨਗੇ ਤੇ ਉਹ ਕਹਿਣਗੇ ਕਿ ਸਾਡੀ ਗੱਡੀ ਨੂੰ ਹੱਥ ਕਿਵੇਂ ਲਾਇਆ, ਕਿਉਂਕਿ ਜ਼ਿਆਦਾਤਰ ਐਵੇਂ ਹੁੰਦਾ ਹੈ, ਮਹਿੰਗੀ ਗੱਡੀਆਂ ਨੂੰ ਕੋਈ ਗਰੀਬ ਬੰਦਾ ਹੱਥ ਲਾ ਦੇ ਤਾਂ ਗੱਡੀਆਂ ਦੇ ਮਾਲਕ ਉਹਨਾਂ ਨੂੰ ਲੜਨ ਲੱਗ ਜਾਂਦੇ ਨੇ। ਐਸੇ ਤਰ੍ਹਾਂ ਹਰਜੋਤ ਵੀ ਡਰ ਗਿਆ ਸੀ। ਜਿਵੇਂ ਉਹ ਜਾਣ ਲੱਗ ਜਾਂਦਾ ਹੈ ਤਾਂ ਸੰਨੀ ਦੇ ਮਾਪਿਓ ਉਸ ਨੂੰ ਰੋਕ ਲੈਂਦੇ ਨੇ ਤੇ ਕਹਿੰਦੇ ਨੇ ਕਿ ਸਾਡੇ ਮੁੰਡੇ ਨੂੰ ਹਸਪੀਟਲ ਤੁਸੀਂ ਲੈ ਕੇ ਆਏ ਹੋ। ਤਾਂ ਫਿਰ ਅੱਗੋਂ ਹਰਜੋਤ ਉਹਨਾਂ ਨੂੰ ਹੈਰਾਨੀ ਨਾਲ ਵੇਖਣ ਲੱਗ ਜਾਂਦਾ ਹੈ। ਤਾਂ ਉਹ ਕਹਿੰਦੇ ਹੈ ਕਿ ਉਸ ਮੁੰਡੇ ਦਾ ਨਾਂ ਸੰਨੀ ਹੈ ਤੇ ਅਸੀਂ ਉਸਦੇ ਮਾਪਿਓ ਹਾਂ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਆ, ਤੁਸੀਂ ਸਾਡੇ ਮੁੰਡੇ ਨੂੰ ਟਾਈਮ ਤੇ ਲੈ ਕੇ ਆ ਗਏ ਤੇ ਨਾਲੇ ਉਸਦੇ ਬਲੱਡ ਦਾ ਅਰੇਂਜਮੈਂਟ ਵੀ ਕੀਤਾ। ਅਸੀਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਚੁਕਾ ਸਕਦੇ। ਅਸੀਂ ਆਪਦੇ ਮੁੰਡੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ, ਜੇ ਉਸ ਨੂੰ ਕੁਝ ਹੋ ਜਾਂਦਾ ਤਾਂ ਸਾਡੀ ਤਾਂ ਦੁਨੀਆ ਹੀ ਉੱਜੜ ਜਾਂਦੀ। ਫਿਰ ਸੰਨੀ ਦੇ ਮਾਪਿਓ ਹਰਜੋਤ ਕੋਲੇ ਉਸ ਦਾ ਐਡਰੈਸ ਪੁੱਛਦੇ ਨੇ ਕਿ ਕਿਹੜੇ ਪਿੰਡ 'ਚ ਰਹਿਣਾ ਹੈ ਤੇ ਕਿਹੜੀ ਜਗ੍ਹਾ ਤੇ ਰਹਿਣਾ ਹੈ, ਤੇ ਨਾਲੇ ਉਹ ਹਰਜੋਤ ਦਾ ਨਾਮ ਪੁੱਛਦੇ ਨੇ।
ਹਰਜੋਤ ਸਭ ਕੁਝ ਉਹਨਾਂ ਨੂੰ ਦੱਸ ਦਿੰਦਾ ਹੈ। ਫਿਰ ਉਹ ਪੁੱਛਦੇ ਨੇ ਕਿ ਤੂੰ ਕੀ ਕੰਮ ਕਰਦਾ ਹੈ? ਤਾਂ ਫਿਰ ਹਰਜੋਤ ਉਸ ਨੂੰ ਦੱਸਦਾ ਹੈ ਕਿ ਮੈਂ ਉਸ ਪੁਲ ਥੱਲੇ ਚਾਹ ਦੀ ਰੇਹੜੀ ਲਾਨਾ, ਉਹ ਗੱਡੀ ਮੇਰੀ ਰੇਹੜੀ ਉੱਤੇ ਹੀ ਗਿਰੀ ਸੀ ਤੇ ਮੇਰੀ ਰੇਹੜੀ ਸਾਰੀ ਟੁੱਟ ਗਈ ਹੈ। ਤਾਂ ਫਿਰ ਸੰਨੀ ਦੇ ਮਾਪਿਓ ਕਹਿੰਦੇ ਨੇ ਕਿ ਤੂੰ ਰੇਹੜੀ ਦੀ ਚਿੰਤਾ ਨਾ ਕਰ, ਤੂੰ ਇਸ ਤਰ੍ਹਾਂ ਕਰ। ਤਾਂ ਫਿਰ ਉਹ ਹਰਜੋਤ ਨੂੰ ਕਹਿੰਦੇ ਨੇ ਕਿ ਜਿਹੜੀ ਗੱਡੀ ਨਾਲ ਤੂੰ ਸੈਲਫੀਆਂ ਲੈਣ ਲੱਗ ਰਿਹਾ, ਇਹ ਅਸੀਂ ਤੈਨੂੰ ਅੱਜ ਤੋਂ ਗਿਫਟ ਕਰਦੇ ਹਾਂ। ਜਿਵੇਂ ਹਰਜੋਤ ਨੇ ਇਹ ਗੱਲ ਸੁਣੀ ਸੀ, ਉਸ ਨੂੰ ਆਪਦੇ ਕੰਨਾਂ ਤੇ ਭਰੋਸਾ ਨਹੀਂ ਹੋਇਆ ਸੀ ਕਿ ਇਹ ਆ ਕੀ ਕਹਿ ਰਹੇ ਨੇ, ਇੰਨੀ ਮਹਿੰਗੀ ਗੱਡੀ ਉਸ ਨੂੰ ਦੇ ਰਹੇ ਨੇ, ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ। ਤਾਂ ਫਿਰ ਅੱਗੋਂ ਸੰਨੀ ਦੇ ਮਾਪਿਓ ਕਹਿੰਦੇ ਨੇ ਕਿ ਇਸ ਗੱਡੀ ਦੀ ਸਾਡੇ ਸਾਹਮਣੇ ਕੋਈ ਕੀਮਤ ਨਹੀਂ ਹੈ, ਸਾਡੇ ਪੁੱਤ ਦੀ ਸਾਡੇ ਸਾਹਮਣੇ ਬਹੁਤ ਜ਼ਿਆਦਾ ਕੀਮਤ ਹੈ। ਤੁਸੀਂ ਇੰਨੀ ਕੀਮਤੀ ਸਾਡੇ ਮੁੰਡੇ ਦੀ ਜਾਨ ਬਚਾਈ ਹੈ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਅਸੀਂ ਤੇਰੇ ਵਾਸਤੇ ਜਿੰਨਾ ਵੀ ਕਰੀਏ ਓਨਾ ਹੀ ਘੱਟ ਹੈ। ਉਹ ਫਿਰ ਉਸ ਨੂੰ ਚਾਬੀ ਦੇ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਹ ਗੱਡੀ ਲੈ ਕੇ ਤੂੰ ਆਪਦੇ ਘਰੇ ਜਾ ਤੇ ਘਰੇ ਜਾ ਕੇ ਆਰਾਮ ਨਾਲ ਰਹਿ, ਅਸੀਂ ਤੈਨੂੰ ਤੇਰੇ ਘਰ ਮਿਲਣ ਵਾਸਤੇ ਆਵਾਂਗੇ ਤੇ ਨਾਲੇ ਉੱਥੇ ਹੀ ਤੇਰੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਇਹ ਗੱਡੀ ਵੀ ਤੇਰੇ ਨਾਮ ਕਰਵਾ ਦੇਵਾਂਗੇ। ਹਰਜੋਤ ਗੱਡੀ ਲੈਣ ਤੋਂ ਨਾ ਕਰ ਦਿੰਦਾ ਹੈ। ਗੱਡੀ ਤਾਂ ਉਹਦੀ ਫੇਵਰੇਟ ਸੀ, ਉਸ ਨੂੰ ਪਸੰਦ ਵੀ ਬਹੁਤ ਸੀ, ਪਰ ਉਹ ਸੋਚਦਾ ਸੀ ਕਿ ਮੈਂ ਕਿਸੇ ਦੀ ਮਦਦ ਕੀਤੀ ਹੈ ਤੇ ਮਦਦ ਦੇ ਬਦਲੇ ਕੁਝ ਲਈਦਾ ਨਹੀਂ ਹੁੰਦਾ। ਇਹ ਗੱਲ ਉਸਦੇ ਮਾਪਿਓ ਨੇ ਉਹਨੂੰ ਸਿਖਾਈ ਸੀ। ਤਾਂ ਫਿਰ ਉਹ ਚਾਬੀ ਵਾਪਸ ਕਰਨ ਲੱਗ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਕੋਈ ਅਹਿਸਾਨ ਨਹੀਂ ਕੀਤਾ, ਮੈंने ਤਾਂ ਇਨਸਾਨੀਅਤ ਦਾ ਧਰਮ ਨਿਭਾਇਆ ਹੈ, ਇਸ ਦੀ ਮਦਦ ਕਰਨਾ ਮੇਰਾ ਫਰਜ਼ ਸੀ, ਇਸ ਦੀ ਜਾਨ ਬਚ ਗਈ, ਇਸ ਕਰਕੇ ਮੈਂ ਵਾਹਿਗੁਰੂ ਦਾ ਬਹੁਤ ਜ਼ਿਆਦਾ ਸ਼ੁਕਰੀਆ ਕਰਦਾ, ਪਰ ਇਸ ਮਦਦ ਦੇ ਬਦਲੇ ਮੈਂ ਇੰਨੀ ਮਹਿੰਗੀ ਗੱਡੀ ਨਹੀਂ ਲੈ ਸਕਦਾ। ਤਾਂ ਫਿਰ ਅੱਗੋਂ ਸੰਨੀ ਦੇ ਮਾਪਿਓ ਚਾਬੀ ਵਾਪਸ ਉਹਦੇ ਹੱਥ 'ਚ ਦਿੰਦੇ ਹੋਏ ਕਹਿੰਦੇ, ਤੂੰ ਵੀ ਸਾਨੂੰ ਸਾਡੇ ਸੰਨੀ ਤਰ੍ਹਾਂ ਹੀ ਹੈ। ਇੰਨਾ ਕਹਿ ਕੇ ਸੰਨੀ ਦੇ ਮਾਪਿਓ ਹਰਜੋਤ ਅੱਗੇ ਹੱਥ ਜੋੜ ਦਿੰਦੇ ਨੇ। ਜਿਵੇਂ ਉਹਨਾਂ ਨੇ ਹੱਥ ਜੋੜੇ ਸੀ ਤਾਂ ਹਰਜੋਤ ਇੱਕਦਮ ਉਹਨਾਂ ਦੇ ਹੱਥ ਫੜ ਲੈਂਦਾ ਹੈ ਤੇ ਕਹਿੰਦਾ ਹੈ ਕਿ ਇਸ ਤਰ੍ਹਾਂ ਹੱਥ ਨਾ ਜੋੜੋ, ਮੈਨੂੰ ਚੰਗਾ ਨਹੀਂ ਲੱਗਦਾ। ਤਾਂ ਫਿਰ ਉਹ ਹਰਜੋਤ ਚਾਬੀ ਲੈ ਲੈਂਦਾ ਹੈ ਤੇ ਗੱਡੀ ਲੈ ਕੇ ਆਪਦੇ ਪਿੰਡ ਆ ਜਾਂਦਾ ਹੈ। ਜਿਵੇਂ ਧੂੜਾਂ ਠਾਂਦੀ ਗੱਡੀ ਪਿੰਡ ਵਿੱਚ ਵੜੀ ਸੀ, ਪਿੰਡ ਵਾਲੇ ਬਹੁਤ ਜ਼ਿਆਦਾ ਹੈਰਾਨ ਸੀ ਕਿ ਇੱਕ ਗਰੀਬ ਘਰ ਦਾ ਮੁੰਡਾ ਜਿਹੜੀ ਚਾਹ ਦੀ ਰੇਹੜੀ ਲਾਉਂਦਾ ਸੀ, ਇੰਨੀ ਮਹਿੰਗੀ ਗੱਡੀ ਕਿੱਥੋਂ ਲਿਆਇਆ। ਇਸ ਕਰਕੇ ਉਹ ਉਸ ਨੂੰ ਚੋਰ ਸਮਝਣ ਲੱਗ ਰਹੇ ਸੀ ਕਿ ਸ਼ਾਇਦ ਇਹ ਚੋਰੀ ਕਰਕੇ ਲੈ ਕੇ ਆਇਆ ਹੈ। ਉਸ ਦੇ ਮਾਪਿਓ ਵੀ ਉਸ ਨੂੰ ਲੜਦੇ ਸੀ ਕਿ ਪੁੱਤ ਅਸੀਂ ਤੈਨੂੰ ਕੀ ਸਿਖਾਇਆ ਤੇ ਤੂੰ ਕਿਹੜੇ ਕੰਮ ਕਰਨ ਲੱਗਿਆ, ਤੂੰ ਗੱਡੀ ਚੋਰੀ ਕਰ ਲਿਆ। ਤਾਂ ਫਿਰ ਹਰਜੋਤ ਉਹਨਾਂ ਨੂੰ ਸਾਰੀ ਗੱਲ ਜਿਵੇਂ ਹੀ ਦੱਸਣ ਲੱਗ ਜਾਂਦਾ ਹੈ ਤਾਂ ਉੱਥੇ ਦੋ ਮਹਿੰਗੀਆਂ ਮਹਿੰਗੀਆਂ ਗੱਡੀਆਂ ਆ ਕੇ ਰੁਕਦੀਆਂ। ਉਹਨਾਂ ਗੱਡੀਆਂ ਵਿੱਚੋਂ ਸੰਨੀ ਦੇ ਮਾਪੇ ਉਤਰਦੇ ਨੇ ਤੇ ਦੋ ਚਾਰ ਬੰਦੇ ਹੋਰ ਉਤਰਦੇ ਨੇ। ਜਿਵੇਂ ਹਰਜੋਤ ਨੇ ਉਹਨਾਂ ਨੂੰ ਵੇਖਿਆ ਸੀ ਤਾਂ ਫਿਰ ਉਹ ਹਰਜੋਤ ਦੇ ਕੋਲੇ ਆ ਜਾਂਦੇ ਨੇ। ਹੁਣ ਉੱਥੇ ਪਿੰਡ ਵਾਲੇ ਤੇ ਹਰਜੋਤ ਦੇ ਮਾਪਿਓ ਸਭ ਇਕੱਠੇ ਹੋਏ ਹੋਏ ਸੀ। ਤਾਂ ਫਿਰ ਸੰਨੀ ਦੇ ਮਾਪਿਓ ਪਿੰਡ ਵਾਲਿਆਂ ਨੂੰ ਤੇ ਹਰਜੋਤ ਦੇ ਮਾਪਿਓ ਨੂੰ ਸਾਰੀ ਗੱਲ ਦੱਸਦੇ ਨੇ ਕਿ ਕਿਸ ਤਰ੍ਹਾਂ ਇਸਨੇ ਸਾਡੇ ਮੁੰਡੇ ਦੀ ਜਾਨ ਬਚਾਈ ਹੈ। ਹੁਣ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਸੀ ਕਿ ਹਰਜੋਤ ਨੇ ਚੰਗਾ ਕੰਮ ਕੀਤਾ ਹੈ, ਤਾਂ ਹੀ ਗੱਡੀ ਆਸ ਨੂੰ ਗਿਫਟ 'ਚ ਮਿਲੀ ਹੈ। ਐਸੇ ਤਰ੍ਹਾਂ ਪਿੰਡ ਵਾਲੇ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਚੰਗੇ ਕੰਮ ਦਾ ਨਤੀਜਾ ਹਮੇਸ਼ਾ ਚੰਗਾ ਹੀ ਹੁੰਦਾ ਹੈ। ਸੰਨੀ ਦੇ ਮਾਪਿਓ ਹਰਜੋਤ ਦੇ ਘਰੇ ਜਾਂਦੇ ਨੇ ਤੇ ਉੱਥੇ ਚਾਹ ਪਾਣੀ ਪੀਂਦੇ ਨੇ। ਫਿਰ ਜਾਂਦੇ ਹੋਣੇ ਆਪਦਾ ਵਿਜ਼ਿਟਿੰਗ ਕਾਰਡ ਉਹਨਾਂ ਨੂੰ ਦੇ ਦਿੰਦੇ ਨੇ ਤੇ ਕਹਿੰਦੇ ਨੇ ਕਿ ਸੰਨੀ ਨੂੰ ਠੀਕ ਹੋ ਜਾਣ ਦੇ, ਫਿਰ ਤੂੰ ਮੇਰੇ ਕੋਲੇ ਆਈਂ। ਐਸੇ ਤਰ੍ਹਾਂ ਹੌਲੀ ਹੌਲੀ ਸੰਨੀ ਠੀਕ ਹੋ ਜਾਂਦਾ ਹੈ ਤੇ ਸੰਨੀ ਨੂੰ ਵੀ ਪਤਾ ਲੱਗ ਗਿਆ ਸੀ ਕਿ ਹਰਜੋਤ ਨੇ ਉਸ ਦੀ ਜਾਨ ਬਚਾਈ ਹੈ। ਦੋਨੇ ਲਗਭਗ ਹਮ ਉਮਰ ਸੀ, ਇਸ ਕਰਕੇ ਦੋਵਾਂ ਦੀ ਦੋਸਤੀ ਹੋ ਜਾਂਦੀ ਹੈ।
ਜਿਹੜੇ ਸੰਨੀ ਦੇ ਮਾਪਿਓ ਸੀ, ਹਰਜੋਤ ਨੂੰ ਇੱਕ ਬਹੁਤ ਵਧੀਆ ਬਿਜ਼ਨਸ ਕਰਵਾ ਦਿੰਦੇ ਨੇ। ਉਹਨਾਂ ਨੂੰ ਬਿਜ਼ਨਸ ਦੀ ਚੰਗੀ ਜਾਣਕਾਰੀ ਸੀ, ਤਾਂ ਕਰਕੇ ਉਹ ਹਰਜੋਤ ਨੂੰ ਵੀ ਬਿਜ਼ਨਸ ਦੇ ਟਿਪਸ ਦਿੰਦੇ ਨੇ। ਸਾਰਾ ਇਨਵੈਸਟਮੈਂਟ ਉਹਨਾਂ ਨੇ ਕੀਤਾ ਸੀ। ਹੁਣ ਸੰਨੀ ਵੀ ਬਹੁਤ ਵਧੀਆ ਬਿਜ਼ਨਸ ਕਰਨ ਲੱਗਾ ਸੀ, ਉਸ ਦਾ ਬਿਜ਼ਨਸ ਵੀ ਬਹੁਤ ਵਧੀਆ ਚੱਲਣ ਲੱਗਾ ਸੀ। ਹੁਣ ਸੰਨੀ ਸੈਲਫ ਡਿਪੈਂਡ ਹੋ ਗਿਆ ਸੀ ਤੇ ਉਸ ਕੋਲ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਰਹੀ ਸੀ। ਤਾਂ ਕਰਕੇ ਉਹ ਆਪਦੇ ਪਿੰਡ ਵਿੱਚ ਇੱਕ ਤਕੜੀ ਜੀ ਕੋਠੀ ਪਾਉਂਦਾ ਹੈ ਤੇ ਨਾਲੇ ਆਪਦੇ ਬਾਪੂ ਨੂੰ ਇੱਕ ਵਧੀਆ ਗੱਡੀ ਗਿਫਟ ਕਰਦਾ ਹੈ। ਹਰਜੋਤ ਦੇ ਮਾਪਿਓ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਕਿ ਸਾਡਾ ਪੁੱਤ ਕਿੰਨਾ ਲਾਇਕ ਹੈ, ਆਪਦੀ ਮਿਹਨਤ ਤੇ ਭਲਾਈ ਕਰਕੇ ਕਿੰਨਾ ਅੱਗੇ ਪਹੁੰਚ ਗਿਆ। ਐਸੇ ਤਰ੍ਹਾਂ ਪਿੰਡ ਵਾਲੇ ਵੀ ਹਰਜੋਤ ਦੀ ਬਹੁਤ ਜ਼ਿਆਦਾ ਤਾਰੀਫ ਕਰਦੇ ਹੁੰਦੇ ਸੀ। ਹੁਣ ਹਰਜੋਤ ਦੀ ਜ਼ਿੰਦਗੀ ਬਹੁਤ ਵਧੀਆ ਹੋ ਚੁੱਕੀ ਸੀ। ਉਸਨੇ ਜੋ ਭਲਾਈ ਕੀਤੀ ਸੀ, ਉਸ ਦਾ ਫਲ ਰੱਬ ਨੇ ਉਸ ਨੂੰ ਨਾਲ ਦੀ ਨਾਲ ਹੀ ਦੇ ਦਿੱਤਾ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਸਾਡੀ ਕੀਤੀ ਹੋਈ ਭਲਾਈ ਚੰਗਾਈ ਕਿਤੇ ਨਹੀਂ ਜਾਂਦੀ, ਮੁੜ ਕੇ ਸਾਡੇ ਸਾਹਮਣੇ ਜ਼ਰੂਰ ਆਉਂਦੀ ਹੈ। ਟਾਈਮ ਲੱਗ ਸਕਦਾ ਹੈ, ਪਰ ਸਾਡੇ ਸਾਹਮਣੇ ਸਾਡੇ ਕੋਲੇ ਵਾਪਸ ਜ਼ਰੂਰ ਆਉਂਦੀ ਹੈ। ਐਸੇ ਤਰ੍ਹਾਂ ਐਸੇ ਤਰ੍ਹਾਂ ਅਸੀਂ ਕਿਸੇ ਦਾ ਮਾੜਾ ਕਰਾਂਗੇ, ਉਹ ਵੀ ਕਿਤੇ ਨਹੀਂ ਜਾਂਦਾ, ਮੁੜ ਕੇ ਸਾਡੇ ਕੋਲੇ ਵਾਪਸ ਜ਼ਰੂਰ ਆਵੇਗਾ ਤੇ ਸਾਡਾ ਵੀ ਜ਼ਰੂਰ ਕਦੇ ਨਾ ਕਦੇ ਮਾੜਾ ਹੋਵੇਗਾ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।